ਸੜਕਾਂ ਦੇ ਉੱਤੇ ਵੱਧਦੇ ਹਾਦਸਿਆਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਨੇ ਕੁਝ ਅਹਿਮ ਫੈਸਲੇ ਜਿਹੜੇ ਆ ਉਹ ਲਏ ਆ। ਇਸ ਦੇ ਤਹਿਤ ਜਿਹੜੇ ਬੱਚੇ ਸਕੂਲ ਜਾਣ ਵਾਲੇ ਆ ਔਰ ਜਿਨ੍ਹਾਂ ਦੀ ਉਮਰ 18 ਸਾਲ ਹੈ, ਅਗਰ ਉਹ ਕੋਈ ਮੋਟਰਸਾਈਕਲ ਜਾਂ ਸਕੂਟਰ ਚਲਾਉਂਦੇ ਆ ਤੇ ਅਗਰ ਉਹ ਹੁਣ ਫੜੇ ਜਾਣਗੇ ਤਾਂ ਉਹਨਾਂ ਦੇ ਮਾਤਾ-ਪਿਤਾ ਨੂੰ ਜਿਹੜਾ ਉਹ ਜੁਰਮਾਨਾ ਕੀਤਾ ਜਾਏਗਾ ਔਰ ਕਈ ਕੇਸਿਸ ਦੇ ਵਿੱਚ ਹੋ ਸਕਦਾ ਕਿ 3 ਸਾਲ ਦੀ ਸਜ਼ਾ ਵੀ ਹੋਵੇ, 1 ਸਾਲ ਵਾਸਤੇ ਆਰਸੀ ਜਿਹੜੀ ਹੈ, ਯਾਨੀ ਕਿ ਉਸ ਗੱਡੀ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਉਹ ਵੀ ਜਿਹੜੀ ਹੈ ਉਹ ਸਸਪੈਂਡ ਕਰ ਦਿੱਤੀ ਜਾਵੇ ਔਰ ਉਸ ਬੱਚੇ ਦਾ ਜਿਹੜਾ ਲਾਇਸੈਂਸ ਹੈ, ਜਿਹਦੀ ਉਮਰ 18 ਸਾਲ ਹੈ, ਉਹਦੇ ਕੋਲ ਲਾਇਸੈਂਸ ਨਹੀਂ ਹੈਗਾ, ਆਉਣ ਵਾਲੇ 7 ਸਾਲਾਂ ਤੱਕ ਉਹਦਾ ਲਾਇਸੈਂਸ ਜਿਹੜਾ ਨਹੀਂ ਬਣਾਇਆ ਜਾਏਗਾ, ਜਦੋਂ ਤੱਕ ਉਹ ਬੱਚਾ ਜਿਹੜਾ ਵਾ ਉਹ 25 ਸਾਲ ਦਾ ਨਹੀਂ ਹੋ ਜਾਂਦਾ। ਕਿਉਂਕਿ ਸੜਕਾਂ ਦੇ ਉੱਤੇ ਹਾਦਸੇ ਜਿਹੜੇ ਆ ਇਹ ਲਗਾਤਾਰ ਵੱਧਦੇ ਪਏ ਆ, ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਇਹ ਸਾਰੇ ਹਾਦਸਿਆਂ ਦਾ ਕਾਰਨ ਇਹ ਬੱਚੇ ਹੁੰਦੇ ਆ, ਪਰ ਕਿਉਂਕਿ ਇਹਨਾਂ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਇਹਨਾਂ ਦੇ ਕੋਲ ਬੇਸਿਕ ਜਿਹੜਾ ਡਰਾਈਵਿੰਗ ਲਾਇਸੈਂਸ ਹੈਗਾ, ਜਿਹੜਾ ਇੱਕ ਅਥਾਰਟੀ ਹੁੰਦੀ ਆ ਵੀ ਇਹ ਬੰਦੇ ਨੇ ਹੁਣ ਟੈਸਟ ਪਾਸ ਕਰ ਲਿਆ, ਇਹ ਡਰਾਈਵਿੰਗ ਚਲਾਉਣ ਦੇ ਵਿੱਚ ਸਕਸ਼ਮ ਆ, ਇਹ ਗੱਡੀ ਚਲਾ ਸਕਦਾ, ਖਾਸ ਤੌਰ ਤੇ ਸਕੂਟਰ ਜਾਂ ਮੋਟਰਸਾਈਕਲ, ਪਰ ਕਿਉਂਕਿ ਉਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੁੰਦਾ, ਇਸੇ ਦੇ ਚੱਲਦਿਆਂ ਇਹ ਜਿਹੜੇ ਸਖਤ ਕਾਨੂੰਨ ਆ ਇਹ ਬਣਾਏ ਗਏ ਆ ਔਰ ਇਹਦੇ ਵਿੱਚ ਜਿਹੜੇ ਬੱਚੇ ਆ ਇਹਨਾਂ ਦੇ ਮਾਤਾ-ਪਿਤਾ ਨੂੰ ਇਹ ਜਿਹੜੀ ਸਜ਼ਾ ਉਹ ਦਿੱਤੀ ਜਾਏਗੀ, ਲਗਭਗ 25,000 ਦਾ ਜਿਹੜਾ ਉਹ ਜੁਰਮਾਨਾ ਤੇ 3 ਸਾਲ ਦੀ ਸਜ਼ਾ ਵੀ ਹੋ ਸਕਦੀ ਆ। ਹੁਣ ਸਵਾਲ ਇਹ ਖੜਾ ਹੁੰਦਾ ਵੀ ਇੱਕੋ ਦਮ ਇਹ ਫੈਸਲਾ ਲੈ ਲਿਆ ਗਿਆ ਤਾਂ ਕੀ ਕੱਲ ਤੋਂ ਜਾਂ ਅੱਜ ਰਾਤ ਤੋਂ ਹੀ ਜਿਹੜੇ ਆ ਇਹ ਚਲਾਨ ਕੀਤੇ ਜਾਣਗੇ? 31 ਜੁਲਾਈ ਤੱਕ ਦਾ ਜਿਹੜਾ ਸਮਾਂ ਉਹ ਪੰਜਾਬ ਪੁਲਿਸ ਨੇ ਦਿੱਤਾ ਕਿ ਫਿਲਹਾਲ ਉਹ ਇੱਕ ਅਵੇਅਰਨੈਸ ਕੈਂਪ ਚਲਾਉਣਗੇ ਬੱਚਿਆਂ ਨੂੰ ਸਕੂਲ ਸਕੂਲ ਜਾ ਕੇ, ਜਾਂ ਫਿਰ ਉਹ ਕੋਈ ਹੋਰ ਜਿਹੜਾ ਪ੍ਰਬੰਧ ਕਰਨਗੇ ਵੀ ਚੌਂਕਾਂ ਦੇ ਵਿੱਚ ਕੋਈ ਇਸ਼ਤਿਹਾਰ ਵੰਡਣ ਵੀ ਤਾਂ ਜੋ ਬੱਚਿਆਂ ਦੇ ਜਿਹੜੇ ਮਾਤਾ-ਪਿਤਾ ਹੈ, ਜਿਨ੍ਹਾਂ ਦੇ ਬੱਚੇ ਸਕੂਟਰ ਮੋਟਰਸਾਈਕਲ ਚਲਾਉਂਦੇ ਆ ਔਰ ਉਹ ਜਿਹੜੇ ਅੰਡਰ ਏਜ ਆ, ਉਹਨਾਂ ਤੱਕ ਇਹ ਜਿਹੜੀ ਖਬਰ ਆ ਇਹ ਪਹੁੰਚ ਜਾਵੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ 31 ਜੁਲਾਈ ਤੋਂ ਬਾਅਦ ਸਖਤੀ ਜਿਹੜੀ ਆ ਉਹ ਹੋਣ ਜਾ ਰਹੀ ਆ। ਇਹ ਸਾਰਾ ਕੁਝ ਧਿਆਨ ਦੇ ਵਿੱਚ ਇਸ ਕਰਕੇ ਰੱਖਿਆ ਗਿਆ ਕਿਉਂਕਿ ਜਦੋਂ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਹੁੰਦੀ ਆ ਤਾਂ ਉਸ ਵਕਤ ਸੜਕਾਂ ਦੇ ਉੱਤੇ ਇੱਕ ਭਾਰੀ ਰਸ਼ ਵੇਖਣ ਨੂੰ ਮਿਲਦਾ। ਬੱਚੇ ਜਿਹੜੇ ਆ ਇੱਕ ਦੂਜੇ ਨਾਲ ਜ਼ਿੱਦਬਾਜ਼ੀ ਕਰਕੇ ਆਪਣੇ ਮੋਟਰਸਾਈਕਲ ਨੂੰ, ਆਪਣੀ ਸਕੂਟਰੀ ਨੂੰ ਤੇਜ਼ ਭਜਾਉਂਦੇ ਆ, ਜਿਸ ਕਾਰਨ ਫਿਰ ਵੱਡੇ ਹਾਦਸੇ ਜਿਹੜੇ ਆ ਉਹ ਵਾਪਰ ਜਾਂਦੇ ਆ। ਔਰ ਬੜੇ ਕੇਸਿਸ ਦੇ ਵਿੱਚ ਕਿਉਂਕਿ ਇਹ ਬੱਚੇ ਚੋਰੀ ਲੈ ਕੇ ਆਏ ਹੁੰਦੇ ਆ, ਕਈਆਂ ਕੋਲ ਜਿਹੜਾ ਵਾ ਉਹ ਹੈਲਮਟ ਨਹੀਂ ਹੁੰਦਾ, ਨਾ ਉਹਨਾਂ ਨੂੰ ਜਿਹੜਾ ਵਾ ਉਹ ਢੰਗ ਦੇ ਨਾਲ ਚਲਾਉਣਾ ਆਉਂਦਾ। ਕਈ ਕੇਸਿਸ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਜਾਣੇ ਜਿਹੜੇ ਆ ਉਹ ਮੋਟਰਸਾਈਕਲ ਤੇ ਚੜ੍ਹੇ ਹੁੰਦੇ ਆ ਤੇ ਹਾਦਸੇ ਹੋ ਜਾਂਦੇ ਆ। ਇਸੇ ਦੇ ਚੱਲਦਿਆਂ ਇਹ ਜਿਹੜੀ ਨਵੀਂ ਸਖਤੀ ਆ ਇਹ ਹੁਣ ਪੰਜਾਬ ਪੁਲਿਸ ਜਿਹੜੀ ਆ ਉਹ ਕਰਨ ਜਾ ਰਹੀ ਆ। ਦੂਜੇ ਪਾਸੇ ਸਾਨੂੰ ਪੂਨੇ ਦਾ ਉਹ ਕੇਸ ਯਾਦ ਹੋਏਗਾ ਜਦੋਂ ਰਾਤ ਦੇ ਲਗਭਗ 2:30-3 ਵਜੇ ਦਾ ਸਮਾਂ ਸੀਗਾ ਤੇ ਇੱਕ ਜਿਹੜਾ ਲੜਕਾ ਤੇ ਲੜਕੀ, ਉਹਦੀ ਜਿਹੜਾ ਦੋਸਤ ਸੀ, ਉਹ ਜਦੋਂ ਇੱਕ ਆਪਣੇ ਕੰਮ ਤੋਂ ਵਾਪਸ ਜਾ ਰਹੇ ਸੀਗੇ ਤਾਂ ਇੱਕ BMW ਕਾਰ ਨੇ ਉਹਨਾਂ ਨੂੰ 40-50 ਫੁੱਟ ਜਿਹੜਾ ਚੁੱਕ ਕੇ ਮਾਰਿਆ ਸੀਗਾ, ਜਿਹਦੇ ਹਾਦਸੇ ਦੇ ਵਿੱਚ ਉਹਨਾਂ ਦੋਵਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਜੋ ਕੁਝ ਹੋਇਆ ਪੂਰਾ ਸਾਰੇ ਭਾਰਤ ਨੇ ਉਹ ਦੇਖਿਆ ਵੀ ਪਹਿਲਾਂ ਉਸ ਬੱਚੇ ਦੇ ਸੈਂਪਲ ਹੀ ਨਹੀਂ ਲਏ ਗਏ, ਉਹਦੀ ਮਾਤਾ ਦੇ ਲੈ ਲਏ, ਯਾਨੀ ਕਿ ਉਹਨੂੰ ਬਚਾਉਣ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕੀਤੀ ਗਈ। ਜਦੋਂ ਇਹ ਗੱਲ ਸਾਹਮਣੇ ਆਈ ਤਾਂ ਪੰਜਾਬ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਡੀ ਕੈਮਸ ਜਿਹੜੇ ਆ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਦਿੱਤੇ ਜਾਣਗੇ। ਭਾਵ ਕਿ ਅਗਰ ਕੋਈ ਬੱਚੇ ਨੂੰ ਰੋਕਿਆ ਜਾਂਦਾ ਤੇ ਉਹ ਇਹ ਗੱਲ ਕਹਿੰਦਾ ਵੀ ਮੇਰੇ ਤੇ ਘਰ ਦੇ ਆਪਣੇ ਹੀ ਜਿਹੜੇ ਆ ਡੀਐਸਪੀ ਲੱਗੇ ਹੋਏ ਆ ਜਾਂ ਮੇਰਾ ਕੋਈ ਰਿਸ਼ਤੇਦਾਰ ਪੁਲਿਸ ਦੇ ਵਿੱਚ ਆ, ਤਾਂ ਉਹ ਸਾਰਾ ਕੁਝ ਜਿਹੜਾ ਪੁਲਿਸ ਅਫਸਰ ਉਹਦੇ ਨਾਲ ਗੱਲ ਕਰ ਰਿਹਾ ਹੋਏਗਾ, ਉਹਦੀ ਬਾਡੀ ਦੇ ਉੱਤੇ ਇੱਕ ਕੈਮ ਲੱਗਾ ਹੋਏਗਾ ਜਿਹੜਾ ਸਾਰਾ ਕੁਝ ਰਿਕਾਰਡ ਕਰੇਗਾ ਤੇ ਇਹ ਸਾਰਾ ਕੁਝ ਜਿਹੜਾ ਰਿਕਾਰਡਿੰਗ ਹੋਏਗੀ ਇਹ ਉਹਦੇ ਘਰਦਿਆਂ ਨੂੰ ਵੀ ਦਿਖਾਈ ਜਾਏਗੀ ਵੀ ਪਹਿਲਾਂ ਤਾਂ ਇਹ ਤੁਹਾਡਾ ਬੱਚਾ ਜਿਹੜਾ ਇਹ ਬਿਨਾਂ ਹੈਲਮਟ ਤੋਂ, ਬਿਨਾਂ ਲਾਇਸੈਂਸ ਤੋਂ ਗੱਡੀ ਚਲਾ ਰਿਹਾ, ਉਹਦੇ ਬਾਵਜੂਦ ਜਦੋਂ ਅਸੀਂ ਇਹਨੂੰ ਰੋਕਿਆ, ਇਹਦੇ ਕੋਲੋਂ ਜਿਹੜੇ ਕਾਗਜ਼ ਪੁੱਛੇ ਤੇ ਅਗਲੇ ਪਾਸਿਓਂ ਇਹ ਕਹਿੰਦਾ ਵਾ ਵੀ ਸਾਡੇ ਤੇ ਆਪਣੇ ਹੀ ਬੰਦੇ ਆ ਜਿਹੜੇ ਉਹ ਪੁਲਿਸ ਦੇ ਵਿੱਚ ਲੱਗੇ ਹੋਏ ਆ। ਸੋ ਇਸੇ ਦੇ ਚੱਲਦਿਆਂ ਹੁਣ ਜਿਹੜਾ ਇਹ ਸਖਤੀ ਕੀਤੀ ਗਈ ਆ ਵੀ ਤਾਂ ਜੋ ਬੱਚੇ ਜਿਹੜੇ ਆ ਇਹ ਲਾਇਸੈਂਸ ਬਣਾ ਕੇ, ਟ੍ਰੇਨਿੰਗ ਲੈ ਕੇ ਹੀ ਜਿਹੜੇ ਸਕੂਟਰ ਮੋਟਰਸਾਈਕਲ ਆ ਉਹ ਸੜਕਾਂ ਤੇ ਲੈ ਕੇ ਆਉਣ, ਹੈਲਮਟ ਜਿਹੜਾ ਉਹ ਲਾਜ਼ਮੀ ਕੀਤਾ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ। ਪਰ ਇਹਦੇ ਵਿੱਚ ਜਿਹੜੀ ਖਾਸ ਗੱਲ ਆ ਉਹ ਇਹ ਆ ਵੀ ਜੇ ਕੋਈ ਬੱਚਾ ਅੰਡਰ ਏਜ, ਜਿਹਦੀ ਉਮਰ 18 ਸਾਲ ਤੋਂ ਘੱਟ ਆ, ਉਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਉਹ ਸੁਭਾਵਿਕ ਜਿਹੀ ਗੱਲ ਹੈ, ਜੇ 18 ਸਾਲ ਤੋਂ ਘੱਟ ਆ ਉਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੋਏਗਾ ਤੇ ਉਹਦੇ ਮਾਤਾ ਪਿਤਾ ਨੂੰ ਜਿਹੜਾ ਵਾ ਉਹ 25,000 ਦਾ ਜੁਰਮਾਨਾ ਹੋ ਸਕਦਾ, ਸਜ਼ਾ ਹੋ ਸਕਦੀ ਹੈ, 1 ਸਾਲ ਵਾਸਤੇ ਜਿਹੜੀ ਆਰਸੀ ਆ ਉਸ ਗੱਡੀ ਦੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਕੈਂਸਲ ਕੀਤੀ ਜਾ ਸਕਦੀ ਆ ਤੇ ਆਉਣ ਵਾਲੇ 7 ਸਾਲਾਂ ਤੱਕ ਉਸ ਬੱਚੇ ਦਾ ਜਿਹੜਾ ਲਾਇਸੈਂਸ ਆ ਉਹ ਨਹੀਂ ਬਣਾਇਆ ਜਾ ਸਕੇਗਾ।
Subscribe to One India channel and never miss an update.